ਮਾਰਕੀਟ ਨੂੰ ਕੋਈ ਕੋਟ ਕੂਟ ਪੈ ਰਿਹਾ, ਕੋਈ ਨਿੱਘ ਇਹਦੇ ਵਿੱਚ ਆ ਰਿਹਾ, ਕੋਈ ਗਰਮਾ ਗਰਮੀ ਹੋ ਰਹੀ ਹੈ ਇਹਦੇ ਵਿੱਚ, ਸਥਿਤੀਆਂ ਕੀ ਕਹਿੰਦੀਆਂ ਨੇ?
ਲੱਗਦਾ ਆਪਣੇ ਜਸਵੀਰ ਜੀ, ਹੁਣ ਮਿਲ ਕੇ ਆਏ ਨੇ ਆਪਣੇ ਪ੍ਰਾਈਮ ਮਿਨਿਸਟਰ ਕਾਰਨੀ ਟਰੰਪ ਨੂੰ, ਤੇ ਉੱਥੇ ਇਹਨਾਂ ਦਾ ਜਿਹੜਾ ਚਿਹਰਾ ਸੀ ਵੇਖਣ ਨੂੰ ਜਦੋਂ ਬੈਠੇ ਸੀ ਓਵਲ ਆਫਿਸ ਦੇ ਵਿੱਚ ਅਮਰੀਕਾ ਵਿੱਚ, ਵਾਸ਼ਿੰਗਟਨ ਦੇ ਵਿੱਚ, ਤੇ ਬੜੇ ਹੱਸ ਮਿਲ ਜੁਲ ਕੇ ਗੱਲਾਂ ਬਾਤਾਂ ਕੀਤੀਆਂ।
ਕਿੰਨਾ ਕੁ ਫਾਇਦਾ, ਕਿਸ ਤਰੀਕੇ ਦਾ ਫਾਇਦਾ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਨਜ਼ਰ ਆਉਂਦਾ ਤੁਹਾਨੂੰ, ਚਾਹੇ ਫਿਕਸਡ ਦੀ ਗੱਲ ਕਰ ਲਈਏ, ਚਾਹੇ ਵੇਰੀਏਬਲ ਦੀ ਗੱਲ ਕਰ ਲਈਏ?
ਖਾਸ ਕਰਕੇ ਜਦੋਂ ਰੇਟਾਂ 6 ਤੋਂ ਲੈ ਕੇ 7% ਤੱਕ ਸੀਗੀਆਂ, ਉਦੋਂ ਤਾਂ ਕਿਸੇ ਦਾ ਜੀ ਨਹੀਂ ਸੀ ਕਰਦਾ, ਸਗੋਂ ਤਾਂ ਮਸਾਂ ਪੇਮੈਂਟ ਹੋ ਜਾਂਦੀ ਸੀਗੀ। ਹੁਣ ਜਿਉਂ-ਜਿਉਂ ਥੱਲੇ ਆ ਰਹੀਆਂ, ਉਦੋਂ ਤੱਕ ਤੁਸੀਂ ਵੇਖੋਗੇ ਵੀ ਜਿਹੜੇ ਬਾਇਰਸ ਨੇ, ਜਿਹੜੇ ਲੋਕੀ ਤਿਆਰ ਆ, ready to buy, we are already getting more phone calls.
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਅਮਰੀਕਾ ਕੈਨੇਡਾ ਜੇ ਤਾਂ ਇੱਕ ਦੂਜੇ ਦੀਆਂ ਬਾਹਾਂ 'ਚ ਹੋਣਗੇ ਤਾਂ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਮਾਰਕੀਟ ਹੈ ਉਹਨੂੰ ਥੋੜ੍ਹਾ ਜਿਹਾ ਸੌਖ ਮਿਲ ਜਾਂਦੀ ਹੈ, ਸੌਖੇ ਸਾਹ ਆ ਜਾਂਦੇ ਆ। ਪਰ ਜੇ ਅੱਖਾਂ ਦਿਖਾਉਂਦੇ ਆ, ਜਿਵੇਂ ਪਿਛਲੇ ਕੁਝ ਸਮੇਂ ਤੋਂ ਟੈਰਿਫ ਦੇ ਮਾਮਲੇ ਦੇ ਉੱਤੇ ਪੇਚ ਫਸਿਆ ਹੋਇਆ, ਤਾਂ ਫਿਰ ਦੋਨਾਂ ਥਾਵਾਂ ਤੇ ਮਾਰਕੀਟ ਲਈ ਦਿੱਕਤਾਂ ਤਾਂ ਵੱਡੀਆਂ ਰਹਿੰਦੀਆਂ। ਵੈਸੇ ਵੀ ਆਰਥਿਕ ਤੌਰ ਤੇ ਪੂਰੇ ਵਿਸ਼ਵ ਦੇ ਵਿੱਚ ਕਈ ਤਰੀਕੇ ਦੇ ਉਤਰਾਅ ਚੜ੍ਹਾਅ ਚੱਲਦੇ ਪਏ ਔਰ ਇਹਨਾਂ ਉਤਰਾਅ ਚੜ੍ਹਾਵਾਂ ਦਾ ਕੈਨੇਡਾ ਦੀ ਮਾਰਕੀਟ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ, ਆਪਾਂ ਇਹਦੇ ਬਾਰੇ ਗੱਲ ਕਰਨੀ ਆ। ਔਰ ਮੇਰੇ ਨਾਲ ਬਕਾਇਦਾ ਮੌਜੂਦ ਰਹਿਣਗੇ mortgage ਬ੍ਰੋਕਰ ਜਤਿੰਦਰ ਸਿੰਘ ਮੱਕੜ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੱਕੜ ਸਾਹਿਬ, ਜੀ ਆਇਆਂ ਨੂੰ।
Thank you Jasvir ਜੀ, ਤੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੰਡ ਡਿਕਲੇਅਰ ਕਰਤੀ ਆ, ਫਿਰ ਕੋਟ ਕੂਟ ਪਾਉਣੇ ਸ਼ੁਰੂ ਕਰਤੇ ਆ, ਮੈਂ ਵੀ ਤੁਹਾਨੂੰ ਦੇਖਾ ਦੇਖੀ ਕੋਟ ਪਾ ਲਿਆ।
<laughs> ਯਾ ਹੋ ਗਿਆ ਮੌਸਮ ਚੇਂਜ ਥੋੜਾ ਜਿਹਾ ਤੇ ਹੋਰ ਵੀ ਹੋਣਾ ਆ।
ਹਾਂ, ਬਿਲਕੁਲ ਠੰਡ ਹੋ ਗਈ ਹੈ ਤੇ ਨਿੱਘ ਲਈ ਆਪਾਂ ਤਾਂ ਕੋਟ ਕੂਟ ਪਾ ਲੈਂਦੇ ਆ, ਜੈਕਟਾਂ ਜੁਕਟਾਂ ਪਾ ਲੈਂਦੇ ਆ। ਮਾਰਕੀਟ ਨੂੰ ਕੋਈ ਕੋਟ ਕੂਟ ਪੈ ਰਿਹਾ, ਕੋਈ ਨਿੱਘ ਇਹਦੇ ਵਿੱਚ ਆ ਰਿਹਾ, ਕੋਈ ਗਰਮਾ ਗਰਮੀ ਹੋ ਰਹੀ ਹੈ ਇਹਦੇ ਵਿੱਚ, ਸਥਿਤੀਆਂ ਕੀ ਕਹਿੰਦੀਆਂ ਨੇ?
ਲੱਗਦਾ ਆਪਣੇ ਜਸਵੀਰ ਜੀ, ਹੁਣ ਆਪਣਾ ਅਕਤੂਬਰ 7 ਨੂੰ ਪਰਸੋਂ ਚੌਥੇ ਮਿਲ ਕੇ ਆਏ ਨੇ ਆਪਣੇ ਪ੍ਰਾਈਮ ਮਿਨਿਸਟਰ ਕਾਰਨੀ ਟਰੰਪ ਨੂੰ, ਤੇ ਉੱਥੇ ਇਹਨਾਂ ਦਾ ਜਿਹੜਾ ਚਿਹਰਾ ਸੀ ਵੇਖਣ ਨੂੰ ਜਦੋਂ ਬੈਠੇ ਸੀ ਓਵਲ ਆਫਿਸ ਦੇ ਵਿੱਚ ਅਮਰੀਕਾ ਵਿੱਚ, ਵਾਸ਼ਿੰਗਟਨ ਦੇ ਵਿੱਚ, ਤੇ ਬੜੇ ਹੱਸ ਮਿਲ ਜੁਲ ਕੇ ਗੱਲਾਂ ਬਾਤਾਂ ਕੀਤੀਆਂ। ਤੇ ਈਵਨ ਜਿਹੜੀ ਮੀਡੀਆ ਦੇ ਵਿੱਚ ਉਹ ਜਿਹੜੀ ਚਰਚਾ ਚੱਲੀ, ਹਾਲਾਂਕਿ ਭਾਵੇਂ ਉਹਦੇ ਵਿੱਚ ਕੋਈ ਇਹਨਾਂ ਨੇ ਟੈਰਿਫ ਦੀ ਡਿਕਲੇਅਰ ਨਹੀਂ ਕੀਤੀ ਵੀ ਇਸ ਡੀਲ ਬਣਾਈ ਹੋਈ ਆ, ਪਰ ਸਾਰਿਆਂ ਨੂੰ ਲੱਗਦਾ ਇਦਾਂ ਆ ਵੀ it's coming to be very positive experience. ਤੇ ਈਵਨ ਮਾਰਕ ਕਾਰਨੀ ਸਾਹਿਬ ਨੇ ਵੀ ਇਦਾਂ ਕਿਹਾ, "We will get a deal." ਬੜੇ ਐਮਫੈਟਿਕਲੀ, ਬੜੇ ਇਹਨਾਂ ਨੇ ਜ਼ੋਰ ਨਾਲ ਇਹਨੇ ਕਿਹਾ ਵੀ "We will get a deal." And at the same time ਉਹ ਕਹਿੰਦੇ ਵੀ ਈਵਨ ਜਿਹੜੀਆਂ ਡੀਲਾਂ ਹੁਣ ਹੈਗੀਆਂ, we will get a better deal than before.
ਕਿਉਂਕਿ ਹੁਣ ਵੀ ਉਹ ਦਾਅਵਾ ਕਰਦੇ ਨੇ ਕਿ 75% ਤਾਂ ਜਿਹੜਾ ਅਜੇ ਵੀ ਟੈਰਿਫ ਤੋਂ ਮੁਕਤੀ ਅਸੀਂ ਚੱਲਦੇ ਪਏ ਹਾਂ, ਤੇ ਉਹਦਾ ਇੱਕ ਇੰਪੈਕਟ US, Mexico ਤੇ ਕੈਨੇਡਾ ਜਿਹੜਾ ਸਮਝੌਤਾ ਹੈਗਾ ਇਹਨਾਂ ਦਾ, ਉਹਦੇ ਵਿੱਚੋਂ ਵੀ ਚੀਜ਼ਾਂ ਨਿਕਲਦੀਆਂ ਨੇ।
ਹਾਂਜੀ।
ਤੇ ਇਹਦੇ ਨਾਲ ਇੱਕ ਚੀਜ਼ ਹੋਰ ਵੀ ਆ, ਤੇ ਟੀਮ ਆਪਣੀ ਉੱਥੇ ਬਿਠਾਈ ਵੀ ਹੋਈ ਆ ਮਾਰਕ ਕਾਰਨੀ ਹੋਰਾਂ ਨੇ, ਉਹ ਆਪ ਭਾਵੇਂ ਆ ਗਏ ਨੇ, ਉਹ ਲਗਾਤਾਰ ਉੱਥੇ ਡੀਲ ਚੱਲਦੀ ਪਈ ਆ, ਗੱਲਬਾਤਾਂ ਹੋ ਰਹੀਆਂ ਨੇ।
ਯੈਸ, ਐਂਡ ਈਵਨ ਜਿਹੜੇ ਡੋਮਿਨਿਕ ਲਬਲਾਂਕ ਆ, ਜਿਹੜੇ Minister for US Canada Trade, very very positive and very smart person ਲੱਗਦੇ ਆ।
ਅਸੀਂ we're all hoping that he really gets it done.
ਅੱਛਾ, ਇਹਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਸੀ ਨਾ ਕਿ ਕੈਨੇਡਾ ਤੇ ਅਮਰੀਕਾ ਜੇ ਨੇੜੇ ਨੇੜੇ ਹੁੰਦੇ ਆ ਤੇ ਉਹਦਾ ਮਾਰਕੀਟ ਨੂੰ ਲਾਭ ਹੁੰਦਾ। ਹੁਣ ਜਿੱਦਾਂ ਦੀਆਂ ਪਰਿਸਥਿਤੀਆਂ ਬਣ ਰਹੀਆਂ ਨੇ, ਜੇ ਥੋੜ੍ਹਾ ਜਿਹਾ ਇਹ ਟਰੰਪ ਸਾਹਿਬ ਕਿਤੇ ਬਾਂਹ ਫੜਾਉਂਦੇ ਆ, ਬਾਂਹ ਫੜਾਉਣ ਵਾਲੀ ਗੱਲ ਹੀ ਹੁੰਦੀ ਆ, ਜੇ ਉਹ ਬਾਂਹ ਫੜਾਉਂਦੇ ਆ ਤਾਂ ਲੱਗਦਾ ਕਿ ਮਾਰਕੀਟ ਅੱਵਲ ਤਾਂ ਤੁਸੀਂ ਪਹਿਲਾਂ ਹੀ ਕਹਿ ਰਹੇ ਸੀ ਥੋੜ੍ਹਾ ਬੂਮ ਫੜ ਰਹੀ ਆ, ਥੋੜ੍ਹਾ ਬਹੁਤਾ ਨਹੀਂ, ਅਜੇ ਰਫਤਾਰ ਧੀਮੀ ਹੈ ਪਰ ਫੜ ਰਹੀ ਹੈ ਬੂਮ।
ਇੰਟਰਸਟ ਜ਼ਰੂਰ ਆ ਰਿਹਾ ਥੋੜ੍ਹਾ ਜਿਹਾ।
ਹਾਂ, ਇਹਦੇ ਨਾਲ ਅੱਗੇ ਥੋੜ੍ਹਾ ਜਿਹਾ ਗੱਲਾਂ ਵਧਣਗੀਆਂ।
ਯਾ, ਗੱਲਾਂ ਵਧਣਗੀਆਂ। ਤੇ ਇੱਕ ਹੋਰ ਗੱਲ ਹੈ, ਹੁਣ ਦੇਖੋ ਜੇ ਆਪਾਂ ਕਹੀਏ ਵੀ ਜਦੋਂ ਦੋ ਭਾਈ ਹਮੇਸ਼ਾ ਕਿਤੇ ਕਿਤੇ ਨਾ ਕਿਤੇ ਕੋਈ ਲੜਾਈ ਝਗੜਾ ਤਾਂ ਪੈ ਹੀ ਜਾਂਦਾ, ਪਰ ਚੰਗੇ ਲੱਗਦੇ ਜਦੋਂ ਇੱਕ ਦੂਜੇ ਨਾਲ ਬੈਠ ਕੇ ਬੋਲਦੇ ਆ।
ਇੱਕ ਕੱਲਾ ਦੋ 11 ਹੁੰਦੇ ਆ।
ਹਾਂਜੀ, ਬਿਲਕੁਲ। ਸੋ ਆਸ ਆ ਵੀ ਭਾਵੇਂ ਅਮਰੀਕਾ ਸੋਚੇ ਚਾਹੇ ਕੈਨੇਡਾ ਸੋਚੇ, we definitely need each other.
ਫਿਰ ਇਸ ਹਿਸਾਬ ਨਾਲ ਇਸ ਸਮੇਂ ਮਾਰਕੀਟ ਕੀ ਕਹਿ ਰਹੀ ਆ? ਮੈਂ ਚਾਹੁੰਦਾ ਹਾਂ ਕਿ ਆਪਾਂ ਥੋੜ੍ਹਾ ਜਿਹਾ ਪਿਛਲੀ ਵਾਰ ਜਿਹੜਾ ਆ ਉਹ ਕਈ ਥਾਵਾਂ ਦੀ ਆਪਾਂ ਗੱਲ ਕੀਤੀ ਸੀ ਤੇ ਇਸ ਵਾਰ ਗੱਲਬਾਤ ਦੀ ਸ਼ੁਰੂਆਤ ਜਿਹੜੀ ਆ ਖਾਸ ਤੌਰ ਤੇ ਮਾਰਕੀਟ ਜਿਹੜੀ ਆ ਉਹ ਆਪਾਂ ਜਿਹੜਾ ਗ੍ਰੇਟਰ Vancouver ਤੋਂ ਸ਼ੁਰੂ ਕਰਦੇ ਹਾਂ ਕਿ ਉੱਥੇ ਕੀ ਪਰਿਸਥਿਤੀਆਂ ਹੈਗੀਆਂ ਨੇ, ਕਿਉਂਕਿ ਬੜਾ ਅਹਿਮ ਕੈਨੇਡਾ ਦੇ ਵਿੱਚ ਸਥਾਨ ਹੈਗਾ।
ਹੂੰ ਹੂੰ
ਮੈਂ ਤਾਂ ਉਤਰਿਆ ਵੀ ਉੱਥੇ ਸੀ Vancouver ਦੇ ਏਅਰਪੋਰਟ ਦੇ ਉੱਤੇ, ਤੇ ਇਸ ਵੇਲੇ ਉੱਥੋਂ ਦੀ ਮਾਰਕੀਟ ਕੀ ਕਹਿੰਦੀ ਪਈ ਆ, ਕੀ ਪਰਿਸਥਿਤੀਆਂ ਨੇ?
ਹਾਂਜੀ। ਮਾਰਕੀਟ, ਸੋ ਆਪਾਂ ਜੇ ਪਿਛਲੇ ਸੈਗਮੈਂਟ ਦੇ ਵਿੱਚ ਆਪਾਂ ਗੱਲਾਂ ਕੀਤੀਆਂ ਸੀ ਫਰੇਜ਼ਰ ਵੈਲੀ ਜਿਹੜਾ Real Estate ਬੋਰਡ ਆ, ਤੁਸੀਂ ਭਾਵੇਂ ਲਾ ਲਓ ਚਿਲੀਵੈਕ ਤੋਂ ਲੈ ਕੇ ਆਪਣੇ ਸਰੀ ਤੱਕ, ਡੈਲਟਾ ਤੱਕ, ਹਨਾ।
ਜੀ। ਹੂੰ
ਤੇ ਐਤਕੀ ਆਪਾਂ ਗੱਲ ਕਰਾਂਗੇ Vancouver, Greater Vancouver Real Estate Board ਦੇ ਵਿੱਚ।
ਜੀ।
ਉਹਦੇ ਵਿੱਚ ਹੁਣ ਜਿਹੜੀ ਆਪਾਂ ਖਾਸ ਗੱਲ ਕੀਤੀ ਸੀ ਪਿਛਲੇ ਹਫਤੇ ਕਿ ਰੈਕੋਰਡ ਲਿਸਟਿੰਗਸ ਆਈਆਂ ਹੋਈਆਂ within the last 10 years, very close.
ਜੀ।
Even Vancouver ਦੇ ਵਿੱਚ ਰੈਕੋਰਡ ਲਿਸਟਿੰਗਸ ਹੈਗੀਆਂ।
ਹੂੰ
ਤੇ ਉਹਦੇ ਵਿੱਚ ਆਪਾਂ ਇਹ ਵੇਖਣ ਨੂੰ ਜਾ ਰਹੇ ਹਾਂ ਵੀ ਜਿਹੜੀ ਸੇਲਸ ਟੂ ਲਿਸਟਿੰਗ ਰੇਸ਼ੋ, ਯਾਨੀ ਕਿ ਵੇਚਣ ਤੋਂ ਲੈ ਕੇ ਤੇ ਜਿਹੜੇ ਉਹਦੇ ਖਿਲਾਫ ਜਿਹੜੀ ਲਿਸਟਿੰਗਸ ਆ, it's about detached home ਵਾਸਤੇ 8.5% ਤੇ ਜਿਹੜਾ ਟਾਊਨ ਹੋਮ ਆ ਉਹਦੇ ਵਿੱਚੋਂ 12%।
ਜੀ। ਜੀ।
ਸੋ ਉਹ ਜ਼ਿਆਦਾ ਵਿਕਦੀਆਂ ਕਰਕੇ ਆਟੋਮੈਟਿਕਲੀ ਉਹਦੀ ਪ੍ਰਾਈਸ ਥੋੜ੍ਹੀ ਜਿਹੀ ਘੱਟ ਆ।
ਹੂੰ
ਤੇ ਕਾਂਡੋ ਤਕਰੀਬਨ 13.5%, ਸੋ ਉਹ ਵੀ ਚੰਗੀਆਂ ਵਿਕਦੀਆਂ।
ਜੀ। ਹੂੰ
ਇਹ ਵੇਖਣ ਦੀ ਗੱਲ ਹੁੰਦੀ ਆ। ਸੋ ਅਗੇਨ ਜਿਹੜੀ ਡਿਟੈਚਡ 8.5% ਹੋ ਗਈ, ਜਿਹੜੀ ਕਾਂਡੋ ਹੋ ਗਈ 13% ਤੇ ਜਿਹੜੀ ਟਾਊਨ ਹੋਮ ਹੋ ਗਈ 12%। ਜੇ 12% ਤੋਂ ਘੱਟ ਆ, ਹਨਾ, ਇਹ ਜਿਹੜੀ ਸੇਲਸ ਟੂ ਲਿਸਟਿੰਗ ਰੇਸ਼ੋ, ਉਹ ਫਿਰ ਪ੍ਰਾਈਸਸ ਡਿੱਗਣ ਲੱਗ ਜਾਂਦੀਆਂ ਫॉਰ ਅ ਮੈਟਰ ਜਿੰਨੇ ਜਿੰਨੇ ਵੀ ਮਹੀਨੇ ਹੁੰਦੇ ਆ।
ਹੂੰ ਜੀ। ਹੂੰ
ਪਰ ਜੇ 20% ਦੇ ਆਲੇ ਦੁਆਲੇ ਕੁਝ ਮਹੀਨੇ ਵਾਸਤੇ ਇੱਥੇ ਤੱਕ ਜਾਂਦੀ ਹੈ ਸੇਲਸ ਟੂ ਲਿਸਟਿੰਗ ਰੇਸ਼ੋ, ਫਿਰ ਉਹਦੇ ਨਾਲ ਕੀ ਹੁੰਦਾ ਵੀ ਉਹ ਪ੍ਰਾਈਸਸ ਉੱਤੇ ਨੂੰ ਜਾ ਵੜਦੀਆਂ।
ਜੀ, ਇਸ ਵੇਲੇ ਪ੍ਰਾਈਸ ਕੀ ਕਹਿੰਦੇ ਆ ਉੱਥੇ ਗ੍ਰੇਟਰ Vancouver ਦੇ?
Vancouver ਦੇ ਵਿੱਚ ਜਿਹੜਾ ਹੈਗਾ ਡਿਟੈਚਡ ਹੋਮ, ਜਿਹੜਾ ਜਿਹਨੂੰ ਆਪਾਂ ਕਹਿੰਦੇ ਹੋਮ ਪ੍ਰਾਈਸ ਇੰਡੈਕਸ, ਸੋ ਜਿਹੜੇ ਸਤੰਬਰ ਦੇ ਵਿੱਚ ਜਿਹੜੀਆਂ ਨਵੀਆਂ ਸਟੈਟਸ ਆਈਆਂ ਨੇ, 1756 for detached home, single family home in Vancouver, ਖਾਸ ਕਰਕੇ ਜਿਹੜਾ ਆਪਣਾ ਪੰਜਾਬੀਆਂ ਦਾ ਗੜ੍ਹ ਆ, ਸਾਊਥ Vancouver, ਹੈ ਨਾ, ਉਹੀ ਚੀਜ਼ 30,000 ਮਹਿੰਗੀ ਸੀ ਅਗਸਤ ਦੇ ਵਿੱਚ, ਹੈ ਨਾ।
ਜੀ। ਜੀ। ਹੂੰ ਜੀ। ਹੂੰ ਜੀ।
ਤੇ ਜੇ ਆਪਾਂ ਲਈਏ ਟਾਊਨ ਹੋਮ, ਟਾਊਨ ਹੋਮ ਹੈਗਾ 1048 ਲਾ ਲਓ, 10.5 ਲਾ ਲਓ, ਤੇ ਉਹ ਵੀ 1077 ਸੀਗਾ।
ਜੀ।
ਸੋ ਅਗੇਨ ਆਲਮੋਸਟ 30,000 ਦਾ ਫਰਕ ਪਿਆ ਅਗਸਤ ਤੋਂ ਲੈ ਕੇ ਸਤੰਬਰ ਦੇ ਵਿੱਚ।
ਹੂੰ
ਜਿਹੜੀ ਕਾਂਡੋ ਆ, ਉਹ ਤਕਰੀਬਨ ਉੱਥੇ ਹੀ ਆ, 675 ਲਾ ਲਓ, ਤੇ ਉਦੋਂ ਵੀ 5-7 ਹਜ਼ਾਰ ਵੱਧ ਸੀਗੀ ਅਗਸਤ ਦੇ ਵਿੱਚ।
ਹੂੰ ਜੀ, ਜਾਣੀ ਕਿ ਥੋੜਾ ਜਿਹਾ ਮਾਰਕੀਟ ਜਿਹੜੀ ਆ ਉਹ ਡਾਊਨ, ਪ੍ਰਾਈਸਸ ਡਾਊਨ ਆਈਆਂ।
ਹਾਂਜੀ, and the other thing is ਜਿਹੜੀ ਐਕਸਪੈਕਟੇਸ਼ਨ ਹੈ, ਫੋਰ ਐਗਜ਼ਾਮਪਲ ਜਿਹੜੀ ਫਿਕਸਡ ਰੇਟ ਆ, ਉਹ ਟਾਈਡ ਹੈਗੀ ਆ, ਟਾਈਡ ਡਾਊਨ ਟੂ ਜਿਹੜੀ ਬੌਂਡ ਯੀਲਡ ਹੁੰਦੀ ਆ, ਜਿਹੜੀ ਇਨਵੈਸਟਮੈਂਟ ਕਰਦੀ ਆ ਆਪਣੀ ਕੈਨੇਡਾ ਦੀ ਸਰਕਾਰ।
ਹੂੰ ਹੂੰ
ਸੋ ਉਹ ਵੀ ਥੋੜੀ ਜਿਹੀ ਥੱਲੇ ਆਈ ਹੋਈ ਹੈ and we're expecting fixed rates to continue going down. Fixed rates ਦਾ ਇਹ ਫਾਇਦਾ ਹੁੰਦਾ ਵੀ ਤੁਹਾਡੀ ਪੇਮੈਂਟ ਉਸ ਤਰ੍ਹਾਂ ਉਦਾਂ ਹੀ ਰਹੂਗੀ ਫਿਕਸਡ।
ਹੂੰ ਜੀ। ਅੱਛਾ ਜੀ ਜੀ।
ਜਿਹੜੀ ਵੇਰੀਏਬਲ ਆ, ਵਨ ਮੋਰ ਥਿੰਗ, ਸੌਰੀ, ਜਿਹੜੀ ਵੇਰੀਏਬਲ ਆ, ਉਹ ਵੀ ਹੁਣ ਅਗੇਨ ਆਪਾਂ ਬਹੁਤ ਵਾਰੀ ਇਹੀ ਆਖਿਆ ਵੀ ਜਿਹੜੀ ਅਕਤੂਬਰ 29 ਦੇ ਵਿੱਚ ਜਿਹੜੀ ਨੈਕਸਟ bank of canada the meeting ਆ, ਉਹਦੇ ਵਿੱਚ ਹੋਪਫੁਲੀ ਜਾਂ ਨਹੀਂ ਤਾਂ ਅੱਵਲ ਤੱਕ, ਦਸੰਬਰ ਤੱਕ ਵਨ ਮੋਰ ਰੇਟ ਡ੍ਰੌਪ ਸ਼ਾਇਦ ਹੋਵੇ।
ਹੂੰ ਹੂੰ
ਉਹ ਵੇਰੀਏਬਲ ਰੇਟ ਦਾ, ਉਹਦਾ ਵੀ ਬਹੁਤ ਆਪਾਂ ਨੂੰ ਫਾਇਦਾ ਹੋਊਗਾ।
ਕਿੰਨਾ ਕੁ ਫਾਇਦਾ, ਕਿਸ ਤਰੀਕੇ ਦਾ ਫਾਇਦਾ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਨਜ਼ਰ ਆਉਂਦਾ ਤੁਹਾਨੂੰ? ਚਾਹੇ ਫਿਕਸਡ ਦੀ ਗੱਲ ਕਰ ਲਈਏ, ਚਾਹੇ ਵੇਰੀਏਬਲ ਦੀ ਗੱਲ ਕਰ ਲਈਏ, ਇਹਦੇ ਵਿੱਚ ਕਿੰਨਾ ਕੁ ਇਸ ਸਮੇਂ ਦੀ ਮਾਰਕੀਟ ਕਹਿ ਰਹੀ ਹੈ ਕਿ ਇਹ ਫਾਇਦੇਮੰਦ ਚੀਜ਼ ਹੋ ਸਕਦੀ ਆ? ਔਰ ਨਾਲ ਦੀ ਨਾਲ ਅੱਗੇ ਭਵਿੱਖ ਦੀਆਂ ਸੰਭਾਵਨਾਵਾਂ ਕੁਝ ਨਜ਼ਰ ਆ ਰਹੀਆਂ ਨੇ? ਕਿਉਂਕਿ ਜਿੱਦਾਂ ਜਿੱਦਾਂ ਥੋੜ੍ਹਾ ਜਿਹਾ ਹੌਲੀ ਹੌਲੀ, ਪਹਿਲਾਂ ਰੀਂਗੇ ਪਈ ਸੀ ਮਾਰਕੀਟ, ਹੁਣ ਥੋੜ੍ਹਾ ਜਿਹਾ ਤੁਰਨਾ ਸ਼ੁਰੂ ਹੋਈ ਹੈ ਤੇ ਰਫਤਾਰ ਫੜੇਗੀ, ਉਹਦੇ ਵਿੱਚ ਕਿੱਦਾਂ ਦਾ ਤੁਹਾਨੂੰ ਨਜ਼ਰ ਆਉਂਦਾ?
ਨਜ਼ਰ ਇਹ ਆਉਂਦਾ, ਜੇ ਹੁਣ ਥੋੜੀ ਖੁੱਲ੍ਹ ਜਿਹੀ ਮਿਲ ਜਾਵੇ, ਸਾਹ ਜਿਹਾ ਆ ਜਾਵੇ, then at the end of the day ਜਿਹੜੀਆਂ ਆਪਣੇ ਕੋਲ ਸੇਵਿੰਗਸ ਹੈਗੀਆਂ, ਪੀਪਲ are willing.
ਹੂੰ
ਹੁਣ ਤਾਂ ਵੇਟ ਐਂਡ ਸੀ ਗੇਮ ਸੀਗੀ, ਹਨਾ, ਖਾਸ ਕਰਕੇ ਜਦੋਂ ਰੇਟਾਂ 6 ਤੋਂ ਲੈ ਕੇ 7% ਤੱਕ ਸੀਗੀਆਂ, ਉਦੋਂ ਤਾਂ ਕਿਸੇ ਦਾ ਜੀ ਨਹੀਂ ਸੀ ਕਰਦਾ, ਸਗੋਂ ਤਾਂ ਮਸਾਂ ਪੇਮੈਂਟ ਹੋ ਜਾਂਦੀ ਸੀਗੀ।
ਜੀ। ਹੂੰ
ਹੁਣ ਜਿਉਂ-ਜਿਉਂ ਥੱਲੇ ਆ ਰਹੀਆਂ, ਉਦੋਂ ਤੱਕ ਤੁਸੀਂ ਵੇਖੋਗੇ ਵੀ ਜਿਹੜੇ ਬਾਇਰਸ ਨੇ, ਜਿਹੜੇ ਲੋਕੀ ਤਿਆਰ ਆ, ready to buy, we're already getting more phone calls and we're expecting more and more as this comes.
ਜੀ। ਹੂੰ
And again, sector ਦੇ ਵਿੱਚ ਕਈ ਕਿਸਮਾਂ ਦੀਆਂ buyers ਵੀ ਆ, first time home buyers ਹੁੰਦੇ ਨੇ, self employed buyers ਹੁੰਦੇ ਨੇ, ਜਿਹੜੇ ਪ੍ਰਾਈਵੇਟ ਵਾਲੇ ਉਹ ਵੀ ਹੈਗੇ, alternative financing, B lending ਵਾਲੇ।
ਜੀ।
So people are actually making more phone calls and they're ready because ਜਿਹਨੇ ਲੈਣਾ ਆ, they know ਵੀ ਅਸੀਂ ਇਸ ਟਾਈਮ ਤੱਕ ਲੈਣਾ, ਖਾਸ ਕਰਕੇ ਜਿਹੜਾ ਰੈਂਟ ਦੇਈ ਜਾਂਦਾ, ਰੈਂਟ ਤੁਸੀਂ ਆਪਣੇ ਪੈਸੇ ਆਪਣੀ ਜੇਬ ਚੋਂ ਕੱਢੀ ਜਾਂਦੇ ਆ।
ਹੂੰ ਜੀ। ਬਿਲਕੁਲ।
It's better to pay your own mortgage. ਆਪਣੇ ਆਪ ਦੇ ਫਾਇਦੇ ਵਾਸਤੇ ਤੁਸੀਂ ਆਪਣਾ ਘਰ ਬਹੁਤ ਚੀਜ਼ ਲੋਕੀ ਚਾਹੁੰਦੇ ਆ।
ਅੱਛਾ, ਤੁਹਾਡੇ ਕੋਲ ਕੁਐਰੀਜ਼ ਬਹੁਤ ਆਉਂਦੀਆਂ ਹੋਣਗੀਆਂ। ਇੱਕ ਤਾਂ ਥੋੜ੍ਹਾ ਜਿਹਾ ਇਹ ਦੱਸ ਦਿਓ ਕਿ ਕਿਹੜੀਆਂ ਕਾਲਸ ਜ਼ਿਆਦਾ ਆਉਂਦੀਆਂ? ਫਸਟ ਟਾਈਮ ਹੋਮ ਬਾਇਰ ਜਿਹੜੇ ਆ ਉਹ ਤੁਹਾਨੂੰ ਵੱਧ ਕੁਐਰੀਜ਼ ਤੁਹਾਡੇ ਕੋਲ ਲੈ ਕੇ ਆ ਰਹੇ ਨੇ ਜਾਂ ਸੈਕੰਡ ਟਾਈਮ ਜਾਂ ਕੁਝ ਹੋਰ, ਜਾਂ ਸੈੱਲ ਕਰਨ ਵਾਲੇ ਵੱਧ ਆਉਂਦੇ? ਥੋੜ੍ਹਾ ਜਿਹਾ ਇਹ ਦੱਸ ਦਿਓ ਤੇ ਇਹਦੇ ਨਾਲ ਨਾਲ ਇਹ ਵੀ ਦੱਸ ਦਿਓ ਕਿ ਕੀ ਜਦੋਂ ਕੁਐਰੀ ਆਉਂਦੀ ਹੈ ਤੇ ਉਦੋਂ ਇਹ ਸਵਾਲ ਪਹਿਲਾਂ ਪੁੱਛਿਆ ਜਾਂਦਾ ਤੁਹਾਡੇ ਕੋਲ ਕਿ ਅੱਗੇ bank of canada ਨੇ interest rate ਥੋੜ੍ਹਾ ਬਹੁਤਾ ਘਟਾਉਣ ਦੀਆਂ ਸੰਭਾਵਨਾਵਾਂ, ਅਸੀਂ ਰੁਕ ਜਾਈਏ ਜਾਂ ਹੁਣੇ ਹੀ ਖਰੀਦ ਲਈਏ, ਇਹ ਸਵਾਲ ਪਹਿਲਾਂ ਆਉਂਦਾ, ਜਾਂ ਇਹ ਸਵਾਲ ਆਉਂਦਾ ਕਿ ਇਸ ਸਮੇਂ ਪ੍ਰਾਈਸ ਕੀ ਆ, ਉਸ ਮੁਤਾਬਕ ਅਸੀਂ ਚੀਜ਼ਾਂ ਕਰਾਂਗੇ? ਉਹ ਉਧਰਲੇ ਪਾਸੋਂ interest rate ਘਟਦੇ ਆ, ਵੱਧਦੇ ਆ, ਉਹ ਗੱਲ ਦੂਜੇ ਦਰਜੇ ਤੇ ਚੱਲ ਜਾਂਦੀ।
ਸੋ I feel ਜਿਹੜੀਆਂ ਸਾਨੂੰ ਕਾਲਸ ਆ ਰਹੀਆਂ, ਫਰਸਟ ਆਫ ਆਲ ਜਿਹੜੇ ਫਸਟ ਟਾਈਮ ਹੋਮ ਬਾਇਰ ਤੇ ਆਫ ਕੋਰਸ ਬਹੁਤ ਆ ਇਸ ਮਾਰਕੀਟ ਦੇ ਵਿੱਚ, ਖਾਸ ਕਰਕੇ ਜਿਹੜਾ ਕਾਂਡੋ ਵਿੱਚ ਰਹਿ ਰਿਹਾ, ਉਹ ਚਾਹੁੰਦੇ ਵੀ ਅਸੀਂ ਟਾਊਨ ਹੋਮ ਵਿੱਚ ਆਵੇ। ਜਿਹੜਾ ਟਾਊਨ ਹੋਮ ਵਾਲਾ ਹੈ, ਉਹ ਸੋਚਦਾ ਚਾਹੇ ਅਸੀਂ ਡੁਪਲੈਕਸ ਵਿੱਚ ਆ ਜਾਈਏ ਜਾਂ ਆਪਾਂ ਆ ਜਾਈਏ ਸਿੰਗਲ ਫੈਮਿਲੀ ਹੋਮ ਦੇ ਵਿੱਚ। ਤੇ ਆਈ ਵੁੱਡ ਸੇ ਜਿਹੜੇ ਆਪਣੇ ਬਾਇਰਸ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਸਫਿਸਟੀਕੇਟਿਡ ਆ, ਹਰ ਇੱਕ ਨੂੰ ਪ੍ਰਾਈਸ ਪਤਾ ਆ, ਹਨਾ? ਸੋ ਜੇ ਆਪਾਂ ਉਹਨੂੰ ਜਿਹੜੀਆਂ ਸਟੈਟਸ ਦੀਆਂ ਗੱਲਾਂ ਦੱਸੀਆਂ ਵੀ ਥੋੜ੍ਹੀਆਂ ਪ੍ਰਾਈਸਸ ਘਟੀਆਂ ਸੇਲਸ ਦੀਆਂ, ਉਹਦੇ ਵਿੱਚ ਆਲਰੇਡੀ ਬਾਇਰਸ ਨੂੰ ਥੋੜ੍ਹੀ ਉਤਸ਼ਾਹ ਜਿਹੀ ਹੋ ਜਾਂਦੀ ਹੈ ਵੀ ਓਕੇ, ਜੇ ਘਟੀਆਂ, ਬੋਲੀ ਪਾਉਣ ਤੋਂ ਪਹਿਲਾਂ ਜੇ ਆਪਾਂ ਮੈਦਾਨ ਵਿੱਚ ਆਈਏ, ਹਨਾ, ਤੇ ਫਿਰ ਨਹੀਂ ਤਾਂ ਜੇ ਜਦੋਂ ਪੈ ਗਈ ਫਿਰ ਹਰ ਇੱਕ ਨੇ ਕਹਿਣਾ ਮੈਂ ਵੀ ਲੈਣਾ, ਮੈਂ ਵੀ। ਮਲਟੀਪਲ ਜਦੋਂ ਆਫਰਸ ਆ ਜਾਂਦੀਆਂ ਕੁਦਰਤੀ ਫਿਰ ਸੈਲਰ ਵੀ ਕਹਿੰਦਾ ਮੈਂ ਐਸ ਪ੍ਰਾਈਸ ਤੇ ਨਹੀਂ ਛੱਡਦਾ ਮੈਂ ਜਿਹੜੀ ਐਕਸਪੈਕਟੇਸ਼ਨ ਸੀਗੀ। So in that sense, interest rates are becoming favorable. Buyers are sophisticated, and now is a very good time to start inquiring. ਜੇ ਤੁਸੀਂ ready ਆ, give me a call and let's talk about ਤੁਹਾਡੇ ਕੀ situation ਹੈ, ਤੁਹਾਡੀ ਪੇਮੈਂਟ ਕਿੰਨੀ ਹੋਊਗੀ ਤੇ ਤੁਸੀਂ ਕਿੰਨੀ ਆਪਣੀ ਪਲਾਨਿੰਗ ਦੇ ਵਿੱਚ ਕਿੰਨੀ ਬਚਤ ਕਰ ਸਕਦੇ ਹੋ।
ਇਸ ਵੇਲੇ ਜਿਹੜਾ ਆ ਉਹ ਸੈਲਰ ਆ, ਉਹਦੇ ਲਈ ਕੀ ਪੋਜੀਸ਼ਨ ਹੈ? ਬਾਇਰਸ ਲਈ ਤਾਂ ਆਪਾਂ ਜਿੰਨੀ ਵਾਰੀ ਗੱਲ ਕੀਤੀ ਆ, ਫਸਟ ਟਾਈਮ ਬਾਇਰ ਲਈ ਫਾਇਦਾ, ਫਸਟ ਟਾਈਮ ਬਾਇਰ ਲਈ ਫਾਇਦਾ, ਬਾਇਰਸ ਮਾਰਕੀਟ ਹੈਗੀ ਆ।
ਬਾਇਰਸ ਮਾਰਕੀਟ।
ਤੇ ਸੈਲਰ ਦੀ ਪੋਜੀਸ਼ਨ ਕੀ ਹੈ, ਇਹ ਵੀ ਦੇਖਣਾ ਪਏਗਾ ਨਾ ਸਾਨੂੰ, ਦੂਜੇ ਪਾਸੇ ਕਿਹੋ ਜਿਹੇ ਰੰਗ ਨਿਕਲ ਕੇ ਆ ਰਿਹਾ।
Well, I feel first of all ਜਿਹੜਾ ਸੈਲਰ ਆ, ਗਾਹਾਂ ਵੇਚ ਕੇ ਉਹਨੇ ਵੀ ਦੇਖਣਾ। ਸੋ ਉਹ ਵੀ ਚਾਹੁੰਦਾ ਵੀ ਸਾਨੂੰ ਛੇਤੀ ਸਾਡੇ ਕੋਲ ਗਾਹਕ ਆਉਣ, ਹਨਾ? ਸੋ ਦੂਜੇ ਪੱਖੋਂ ਜਿਹੜਾ ਸੈਲਰ ਆ, ਜੇ ਰੈਨੋਵੇਸ਼ਨ ਹੈ ਕੋਈ ਘਰ 'ਚ ਕਰਨ ਵਾਲੀ ਕਰਕੇ, ਉਹਨੂੰ ਵੀ ਪਤਾ ਵੀ ਅਗਲੇ ਜਿਹੜਾ ਸੈਲਰ ਆ ਉਹਨੇ ਉਹਦੀ ਪ੍ਰੋਡਕਟ ਕੀ ਆ, ਉਹਦੇ ਵਿੱਚ ਉਹਦੇ ਰੈਨੋਵੇਸ਼ਨ ਕੀਤੇ ਆ, ਉਹਦੀ ਬੇਸਮੈਂਟ ਸਵੀਟ ਕਿੱਦਾਂ ਆ, ਕਰਕੇ ਜਿਹਨੇ ਰੈਂਟ ਕਰਨਾ ਉਹ ਵੀ ਚਾਹੁੰਦਾ ਵੀ ਭਾਈ I want to live in a nice place. So ultimately if seller is smart and knows ਵੀ ਮੇਰੀ ਪ੍ਰੋਡਕਟ ਕੀ ਤੇ ਮੇਰੇ ਗੁਆਂਢੀ ਦੀ ਕੀ ਆ, ਦੂਜੇ ਪੱਖੋਂ ਉਹਨੇ ਵੀ ਗਾਹਾਂ ਲੈਣਾ ਆ। So if you wait too long, there might be a chance that maybe you might miss the boat a little bit.
ਜੀ ਬਿਲਕੁਲ, ਇਹ ਬਹੁਤ ਸਾਰੀਆਂ ਚੀਜ਼ਾਂ ਨੇ ਘਰਾਂ ਦੀ ਮਾਰਕੀਟ ਦੇ ਨਾਲ। ਦੇਖੋ ਕਿੱਦਾਂ ਅਰਥ ਵਿਵਸਥਾ ਕਿੱਦਾਂ ਜੁੜਦੀ ਹੈ ਕਿ ਇੱਕ ਬੰਦਾ ਘਰ ਖਰੀਦਦਾ, ਉਹ ਪੈਸੇ ਖਰਚਦਾ, ਇੱਕ ਬੰਦਾ ਘਰ ਵੇਚਦਾ, ਉਹਦੇ ਕੋਲ ਪੈਸੇ ਪਹੁੰਚਦੇ ਆ। ਫਿਰ ਮੱਕੜ ਸਾਹਿਬ, ਜਿਹਨੇ ਘਰ ਖਰੀਦਣਾ ਹੁੰਦਾ, ਉਹ ਖਰੀਦਣ ਦੇ ਨਾਲ ਇਹ ਵੀ ਦੇਖਦਾ ਕਿ ਘਰ ਦੇ ਵਿੱਚ ਇਸ ਚੀਜ਼ ਦੀ ਕਮੀ ਆ, ਇੱਥੇ ਰਿਪੇਅਰ ਹੋਣ ਦੀ ਲੋੜ ਆ, ਇੱਥੇ ਆ ਨਵਾਂ ਸਮਾਨ ਲਿਆ ਕੇ ਰੱਖਣ ਦੀ ਲੋੜ ਆ। ਉਹ ਫਿਰ ਉਹਦੇ ਉੱਤੇ ਪੈਸਾ ਖਰਚਦਾ, ਉਹ ਪੈਸਾ ਮਾਰਕੀਟ ਦੇ ਵਿੱਚ ਜਾਂਦਾ, ਮਾਰਕੀਟ ਦੇ ਰਾਹੀਂ ਉਹ ਲੇਬਰ ਤੱਕ ਪਹੁੰਚਦਾ, ਜਿਹੜੇ ਕੰਮ ਕਰਦੇ ਉਹਨਾਂ ਤੱਕ ਪੈਸਾ। ਮਤਲਬ ਇਹ ਜਿਹੜਾ ਸਰਕਲ ਬਣਦਾ ਨਾ, ਮਾਰਕੀਟ ਨੂੰ ਇਹੀ ਬੂਮ ਕਰਦਾ।
Absolutely, and the other thing is ਜੇ ਸੋਚੋ ਜਦੋਂ ਵੀ ਆਪਾਂ, it's a very good idea ਵੀ ਜਦੋਂ ਆਫਰ ਲਿਖਣੀ ਆ, subject to property inspection, subject to property financing, suitable financing, ਹਨਾ?
ਇਹ ਦੋ ਚੀਜ਼ਾਂ ਬਹੁਤ ਹੀ ਜ਼ਰੂਰੀ ਹੈ ਕਰਕੇ ਜਿਹੜਾ ਪ੍ਰਾਪਰਟੀ ਇੰਸਪੈਕਟਰ ਉਹ ਮਾਹਰ ਆ ਆਪਣੇ ਘਰ 'ਚ, ਜਿਹਨੇ ਜਿਹੜਾ ਘਰ ਤੁਸੀਂ ਲੈਣਾ ਉਹ ਤੁਹਾਡੇ ਲਈ ਕੰਮ ਕਰ ਰਿਹਾ, ਉਹਨੇ ਦੇਖਣਾ ਵੀ ਇਹਦੇ ਵਿੱਚ ਕੋਈ ਲੀਕ ਤਾਂ ਨਹੀਂ ਹੈਗੀ ਕਿਤੇ, ਹਨਾ?
ਜੀ। ਜੀ। ਹੂੰ
ਸਾਰੀਆਂ ਜਿਹੜੇ ਏਅਰ ਫਰਨਸ ਵਗੈਰਾ ਸਾਰਾ ਕੁਝ, ਹੀਟਿੰਗ ਚੱਲਦੀ ਆ, ਕੋਈ ਇਹਦੇ ਵਿੱਚ ਪ੍ਰੋਬਲਮ ਕਰਕੇ ਆਪਾਂ ਨੂੰ ਨੰਗੀ ਅੱਖ ਨਾਲ ਕਿੱਥੋਂ ਵੇਖ ਹੁੰਦਾ।
ਹੂੰ ਬਿਲਕੁਲ।
ਤੇ ਉਹ I mean not more than usually $1000 ਤੱਕ ਹੀ ਹੁੰਦਾ, barely.
ਹੂੰ
It's definitely worth the investment.
ਉਹ ਚੰਗੀ ਗੱਲ ਹੁੰਦੀ ਹੈ ਜਿਹੜੀਆਂ ਚੀਜ਼ਾਂ ਜਿਹੜੀਆਂ ਮਾਹਿਰ ਤੁਹਾਨੂੰ ਦੱਸ ਦੇਣੀਆਂ, ਉਹ ਤੁਹਾਨੂੰ ਆਪ ਨਹੀਂ ਪਤਾ ਲੱਗਦਾ। ਉਹ ਜਿੱਦਾਂ ਗੱਡੀਆਂ ਗੁੱਡੀਆਂ ਖਰੀਦਦੇ ਨਾ, ਉਹ ਉੱਤੇ ਉਂਗਲ ਮਾਰ ਕੇ ਕਈ ਵਾਰੀ ਪਤਾ ਲਾ ਲੈਂਦੇ ਪੇਂਟ ਹੋਈ ਆ ਜਾਂ ਨਹੀਂ ਹੋਈ ਆ, ਵੱਜੀ ਆ ਜਾਂ ਨਹੀਂ ਵੱਜੀ ਆ, ਠੀਕ ਆ ਗਲਤ ਆ, ਕਿਹੜੀ ਚੀਜ਼ ਚੇਂਜ ਹੋਈ ਆ।
ਸਹੀ ਹੈ।
ਘਰ ਦੇ ਵਿੱਚ ਵੀ ਜਿਹੜਾ ਮਾਹਿਰ ਤੁਹਾਨੂੰ ਦੱਸੇਗਾ ਕਿ ਇੱਥੇ ਭਾਈ ਆਹ ਦਿੱਕਤ ਹੈਗੀ ਆ, ਇਹਦੇ ਉੱਤੇ ਇੰਨਾ ਤੁਹਾਡਾ ਖਰਚਾ ਉਦੋਂ ਬਾਅਦ ਆਉਣਾ, ਤੁਹਾਨੂੰ ਹੋ ਸਕਦਾ ਕਿ ਉੱਥੇ 1000 ਖਰਚਾ ਜਿਹੜਾ ਆ ਉਹ ਚੁੱਭੇ ਪਹਿਲਾਂ, ਪਰ ਜੇ ਤੁਹਾਨੂੰ ਉਹਦੇ ਤੋਂ ਬਾਅਦ 2000 4000 ਖਰਚਣਾ ਪੈ ਗਿਆ, ਤੁਹਾਨੂੰ ਲੱਗਣਾ ਸੀ ਉਹ ਸਸਤਾ ਸੀਗਾ ਉਹ ਜ਼ਿਆਦਾ।
ਨਹੀਂ, ਪਰ ਚੁੱਭਣਾ ਵੀ ਨਹੀਂ ਚਾਹੀਦਾ।
ਹੂੰ
ਜਿਹੜਾ ਬੰਦਾ ਡਿੱਗਦਾ ਮੁੜ ਕੇ, ਉਹ ਤਾਂ ਸਾਰੀ ਉਮਰ ਪਛਤਾਊਗਾ, ਹਨਾ?
ਜੀ। ਹੂੰ
ਜੇ ਆਪਣਾ ਪਹਿਲਾਂ ਹੁਣ ਦੇਖੋ, ਜਦੋਂ ਆਪ ਗੱਡੀ ਦਾ ਮੁੱਲ ਹੁੰਦਾ I don't know 40-50 ਤੋਂ ਲੈ ਕੇ 70-80, ਹਨਾ?
ਜੀ।
ਘਰ ਤਾਂ ਤੁਹਾਨੂੰ ਦੇਖੋ 1.5, 2, 2.5 ਮਿਲੀਅਨ ਤੱਕ ਹੁੰਦੇ ਆ।
ਬਿਲਕੁਲ।
It's important to take your time, ਆਪਣਾ ਸਮਾਂ ਲੈ ਕੇ ਪਹਿਲਾਂ ਪਲਾਨ ਕਰੋ, ਦੇਖੋ, ਤੇ ਇਹ ਨਿੱਕੀਆਂ ਗੱਲਾਂ ਦੇ ਵਿੱਚ ਇਹ ਗਾਹਾਂ ਤੁਹਾਡਾ ਬਹੁਤ ਜ਼ਿਆਦਾ ਵਾਧੂ ਫਲ ਮਿਲਦਾ।
ਹੂੰ ਕਿਉਂਕਿ ਤੁਸੀਂ ਪੂੰਜੀ ਆਪਣੀ ਖੂਨ ਪਸੀਨੇ ਦੀ ਕਮਾਈ ਦੀ ਲਾਉਣੀ ਹੁੰਦੀ ਹੈ, ਜੋ ਜਮ੍ਹਾਂ ਪੂੰਜੀ ਰੱਖੀ ਹੁੰਦੀ ਹੈ ਉਹ ਉੱਥੇ ਲਾਉਣੀ ਹੁੰਦੀ, ਇਨਵੈਸਟ ਕਰਨੀ ਹੁੰਦੀ ਹੈ, ਔਰ ਸਾਰੀ ਜ਼ਿੰਦਗੀ ਦਾ ਤੁਹਾਡਾ ਸਾਥ ਵੀ ਇੱਕ ਤਰੀਕੇ ਦਾ ਜਿਹੜਾ ਉਹ ਹੋ ਜਾਂਦਾ, ਸੰਭਲ ਕੇ ਕਰਨ ਦੀ ਲੋੜ ਹੈ। ਤੇ ਜੇ ਕਿਉਂਕਿ ਮਾਹਿਰ ਦੀ ਗੱਲ ਆਪਾਂ ਕੀਤੀ ਹੈ ਕਿ ਜਿਹੜੇ ਮਾਹਿਰ ਹਨ ਉਹਨਾਂ ਦੀ ਸਲਾਹ ਲੈ ਲੈਣੀ ਚਾਹੀਦੀ ਹੈ, ਤੇ ਤੁਸੀਂ ਵੀ ਆਪਣੀ ਫੀਲਡ ਦੇ ਮਾਹਿਰ ਹੋ, ਤੇ ਸਾਡੇ ਦਰਸ਼ਕਾਂ ਨੂੰ ਨੰਬਰ ਜ਼ਰੂਰ ਦੱਸ ਦਿਓ ਕਿ ਜੇ ਤੁਹਾਡੇ ਨਾਲ ਰਾਬਤਾ ਬਣਾਉਣਾ ਹੋਵੇ ਉਹਨਾਂ ਨੇ ਘਰ ਖਰੀਦਣ ਦੇ ਵੇਲੇ ਤੇ ਉਹ ਕਿਹੜੇ ਨੰਬਰ ਤੇ ਰਾਬਤਾ ਬਣਾਉਣ, ਉਹ ਜ਼ਰੂਰ ਦੱਸ ਦਿਓ।
ਠੀਕ ਹੈ ਜਸਵੀਰ ਜੀ, ਮੇਰਾ ਨੰਬਰ ਹੈ 604 614 4273, 604 614 4273।
ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ ਗੱਲਬਾਤ ਕਰਨ ਲਈ।
Thank you, Jasbir, as always.
Thank you very much ਜੀ। ਔਰ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.